ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਰੰਗਾਬਾਦ ਵਿਖੇ ਇੱਕ ਮੈਰਿਜ ਪੈਲੈਸ ਵਿੱਚ ਬੱਚੇ ਦਾ ਤਮਾਨ ਕੀਤਾ ਜਾ ਰਿਹਾ ਸੀ ਜਿਸ ਤੇ ਕਿ ਪੁਲਿਸ ਵੱਲੋਂ ਦਬਜ ਦਿੰਦਿਆ ਆ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ ਰਿਸ਼ਤੇਦਾਰ ਆਏ ਸਨ ਉਹ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਭ ਉਹਨਾਂ ਵਿੱਚ ਹੜਕਮ ਮਚ ਗਿਆ ਔਰ ਜਿ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪਹਿਲਾਂ ਸੋਇਚ ਜਿਹੜਾ ਪ੍ਰੋਗਰਾਮ ਸੀਗਾ ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਤੁਹਾਨੂੰ ਹਨਮਨਾ ਆ ਜਾ ਰਿਹਾ ਸੀਗਾ ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮਲਜ਼ਮ ਹੈ ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕਦਮੇ ਦਰਜ ਹਨ ਜਿਨ੍ਹਾਂ ਵਿੱਚ ਬੈਂਕ ਡਕਾਟੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਰੋਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ ਇਸ ਸੂਚਨਾ ਦੇ ਆਧਾਰ ਉਪਰ ਪੁਲਿਸ ਨੂੰ ਬਿਲੀ ਸੂਚਨਾ ਮਿਲੀ ਸੀ ਕਿ ਇਸ ਬੈਲੰਸ ਵਿੱਚ ਅੱਜ ਉਸਦੇ ਬੱਚੇ ਦਾ ਜਿਹੜਾ ਧਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਉਸਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸਤੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਉ ਭਗਤ ਕਰਨ ਵਾਸਤੇ ਡੀ ਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਗੀ ਇੰਤਜ਼ਾਮ ਕੀਤੇ ਗਏ ਸਨ ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਨੂੰ ਇਸੇ ਦਸਤਕ ਦੇ ਦਿੱਤੀ ਗਈ 6 ਟੀਮਾਂ 6 ਥਾਣਿਆਂ ਦੀਆਂ ਟੀਮਾਂ ਤੋਂ ਸਹੀ ਇਹ ਸਟਾਫ ਸਵੇਰ ਦੇ ਇਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾਲਿਆ ਔਰ ਜਿਹੜੇ ਕੀ ਅੰਦਰ ਲੋਕ ਸਨ ਔਰ ਦੱਸਿਆ ਜਾਦਾ ਹੈ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਤਨਾਵ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀ ਨਾਮਾ ਵੀ ਅੱਜ ਹੁਣ ਆਸੀ ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਹੋ ਜਾਂ ਦਿੱਤਾ ਜਾ ਸਕਦਾ ਹੈ ਜਿਸ ਦੀ ਪੁਲਿਸ ਨੇ ਇਤਿਆਤਨ ਵਰਤਦੇ ਹੋਇਆ ਇੱਥੇ ਛੇ ਥਾਣਿਆਂ ਦੀਆਂ ਟੀਮਾਂ ਸਪੇਰ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੈਲਸ ਨੂੰ ਕਹਿਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਨੂੰ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ ਸ਼ੱਕੀ ਜਿਹੜੇ ਮੁਲਜ਼ਮ ਹਨ ਉਹਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਔਰ ਉਹਨਾਂ ਕੋਲ ਛੇ ਦੇ ਕਰੀਬ ਜਿਹੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਿਆ ਨਾ ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ ਉਸ ਦੀ ਪੁਲਿਸ ਉਹਨਾਂ ਚਾਜ ਕਰਦਾ ਗੱਲ ਕਹੀ ਗਈ ਹੈ ਔਰ ਬਿਕਨਾਇਕੀ ਇਸ ਦੌਰਾਨ ਜਿਹੜੇ ਇੱਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ ਉਸ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕੀ ਕਈ ਤਰ੍ਹਾਂ ਦੇ ਰੋਸ ਲਾਇਆ ਜਾ ਰਿਹਾ ਨਾ ਔਰ ਇੱਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕਿ ਮੁਲਜ਼ਮ ਸੀਗਾ ਉਸ ਦੇ ਸਮੇਤ ਕਰੀਬ ਅੱਧੀ ਦਰਜਣ ਜਿਹੜੇ ਵਿਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਔਰ ਪਰਚਾ ਦਰਜ ਕੀਤਾ ਜਾਵੇਗਾ ਰਮਨ ਚਾਵਲਾ ਜਗਮਨੀ ਟੀਵੀ ਤਰਨਤਾਰਨ ਈ ਗਾਉਂਦੇ ਵੀ ਇਸ ਮਾਰਾ ਨੂੰ ਗੋਲੰਪਾ ਕੋਖਣੀ ਮਿਲਿਆ ਜਿਸੋ ਵੀ ਪ੍ਰੋਗਰਾਮ ਵੀ ਰਾਜੂ ਵੀ ਤਾਂ ਕੋਖਣੀ ਮਿਲਿਆ ਜੇ ਉਹਨੂੰ ਐਵੇਂ ਲੈ ਗਏ ਜਿਨ੍ਹਾਂ ਨੂੰ ਮਿਲਿਆ ਉਹ ਠੀਕ ਆ ਬਾਕੀ ਉਹ ਤੋਂ ਕੋਖਣੀ ਮਿਲਿਆ ਤਰਾਸ਼ੀ ਤਰਾਸ਼ੀ ਜਿੱਤੀ ਉਹਦੇ ਪੁੱਤਾ ਹੋ ਗਿਆ ਪ੍ਰੋਗਰਾਮ ਅਜਿਹਾ ਦਾ ਮਾਲ ਨਹੀਂ ਉਹਦੇ ਪੁੱਤਾ ਕੋਖੜੇ ਤੋਂ ਮਿਲਿਆ ਉਹਨੇ ਵਿਚਾਰੇ ਨੇ ਰੀਝਾ ਨਹੀਂ ਆਪਣੇ ਪੁੱਤ ਦੇ ਕੋਈ ਆ ਹਾਂਜੀ ਰਾਜੂ ਵੀ ਲਾ ਰਾਜੂ ਵੀ ਤਾਂ ਰਾਜੂ ਵੀਰ ਦੇ ਮੁੰਡੇ ਦਾ ਧਮਾਲ ਹੀ ਸੰਘਿਆ ਦੋ ਹਾਂਜੀ ਉਹਨਾਂ ਨੂੰ ਕੋਖ ਨਹੀਂ ਮਿਲਿਆ ਜਿੰਨਾਂ ਨੂੰ ਮਿਲਿਆ ਉਹਨਾਂ ਦੀ ਆਪਾਂ ਕੋਈ ਗੱਲ ਨਹੀਂ ਸਾਥੀ ਪਰ ਉਹ ਤੋਂ ਕੋਖ ਨਹੀਂ ਮਿਲਿਆ ਉਹਨੂੰ ਛੱਡ ਦੋ ਆਪਾਂ ਇਹ ਗੱਲ ਇਹ ਛੱਡਣਿਆ ਮਾਰਿਆ ਇਹਨੇ ਕਿਰਾਸ਼ੀ ਕੀਤੀ ਆ ਇਹ ਇੱਥੇ ਕੋਖ ਨਹੀਂ ਮਿਲਿਆ ਉਹਨਾਂ ਨੂੰ ਪਰ ਜੀਤੂ ਨੂੰ ਕੋਖ ਮਿਲਿਆ ਤੇ ਮਾਰਿਆ ਹੱਡੀ ਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ ਆਹ ਤੇ ਜਿੰਨੇ ਕਾਣਾ ਕਰੋ ਵਾਹ ਭਾਈ ਦੇ ਕੋਲ ਕੋਖ ਨਹੀਂ ਮਿਲਿਆ ਉਹ ਤੇ ਚਾਵਣਾ ਕੀਤਾ ਜਮੀਨਾਂ ਨਹੀਂ ਤੇ ਘਰ ਵਾਲੀ ਅਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ ਮੀ ਨਾ ਹੋਇਆ ਜੇ ਅੰਜੀ ਦੇ ਕੋਲ ਫੜਿਆ ਉਹਦੇ ਨਾਲ ਤੁਸੀਂ ਭੁਗਤ ਮਤੋਂ ਕੀ ਲੈਣਾ ਮੰਨੋ ਜੀ ਦੇ ਕੋਲੋਂ ਫੜਿਆ ਪਹਿਲਾਂ ਜੇ ਉਹ ਮੀਨਾ ਬਣੀ ਹੋਇਆ ਜੇ ਆਏ ਨੀ ਉਹ ਮੇਰੇ ਨਾਲ ਮੰਨ ਪੀ ਇੱਕ ਕੀ ਗੱਲ ਤੁਹਾਡੇ ਪਰਦੇ ਦਾ ਕੀ ਨਾਮ ਉਹਦਾ ਨਾਮ ਰਾਜੂ ਕਹਿੰਦੇ ਉਹਦਾ ਹਾਂਜੀ ਮੁੰਡੇ ਦਾ ਤਮਾਨ ਕੀਤਾ ਕਿ ਅੱਜ ਪੁਲਿਸ ਕਿਉਂ ਆਈ ਸੀ ਕਿੰਨੇ ਕੰਪਨੀ ਨੂੰ ਪਤਾ ਨਹੀਂ ਕੀ ਗੱਲ ਬਣੀ ਆ ਮੈਂ ਚੱਲਦਾ ਚੱਲਣ ਆਸਾਂ ਗੰਦੇਂ ਡੈ ਸੀ ਨਹੀਂ ਅਜੇ ਕੁਛ ਨਹੀਂ ਹੋਇਆ ਅਕੀ ਉਹ ਸਾਰਾ ਫਿਰੀ ਹੜਾ ਰੋਟੀ ਬੜੀ ਪਹਿਲਾ ਬਰਬਾਦ ਹੋ ਗਿਆ ਉਹ ਕਿਥੋਂ ਹੀ ਭਰਨਾ ਦੱਸੋ ਸਾਨੂੰ ਮਾਰਾ ਹਾਂਜੀ ਮੇਰੇ ਮਾਰਾ ਚਾਚੇ ਦਾ ਮੁੰਡਾ ਹਾਂ ਮੈਂ ਉਹਦੇ ਤਾਇਸ ਦਾ ਮੁੰਡਾ ਠੀਕ ਆ ਹਾਂਜੀ ਮੰਗੇ ਉਹ ਆਡੀ ਮਾਰਾ ਖਾਲੀ ਹੱਥੀ ਕੋਕੜੀ ਤੋ ਮਿਲਿਆ ਮਾਰਾ ਨੂੰ ਛੱਡੋ ਉਹਨੂੰ ਆਡੀ ਉਹ ਮੰਗਦੇ ਹੋ ਰਿਹਾ ਮਾਰਾ ਬਹੁਤ ਚਿਰ ਬਾਅਦ ਆਇਆ ਜੀ ਉਹਨੂੰ ਛੱਡੋ ਖੜਾ ਹਮੇ ਤਕੜਾ ਕਰੂ ਵੀਜ਼ ਨਾਲ ਉਹ ਨਿਗਾਹਿਆ ਪੁੱਤੋਂ ਦਾ ਐਵੇਂ

ਅੱਜ ਤੈਨੂੰ ਲੰਤਰਾਸੀ ਕੀਤੀ ਤੇ ਕਿਹਨੇ ਆਲੀ ਡਿਆਂ ਦੀ ਸਾਡੀ ਆਂਦੀ ਡਿਗੜਿਆਂ ਦੇ ਮਾਰੀ ਸੀ ਦੀ ਕੌਣ ਜਮਾ ਹੈ ਅਹੀਂ ਆਏ ਆਪਣੇ ਹੌਸ ਅਕਲ ਲਗਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆਏ ਗਿਆ ਤੇ ਇਤਰਾਹ ਹੈ ਕਿ ਥੋੜੀ ਕਰ ਸਕਦੇ ਅਹੀਂ ਦੇ ਹੋ ਆਖਿਆ ਵੀ ਵੀਰੇ ਕਰੋ ਤਲਾਸੀ ਜਿੰਨੀ ਤੁਮਰ ਜੀ ਬਲੀਆ ਦੇਖੋ ਮਮੀ ਕਿ ਨਾਮ ਕੀਆ ਮੇਰਾ ਨਾਸਤ ਕੀ ਗੱਲ ਬਾਤ ਹੋਈ ਸਾਰੀ ਕੋ ਨਹੀਂ ਹੋਇਆ ਇਹ ਦਈ ਯਾਰ ਦੇ ਕੰਮ

ਤੁਹਾਨੂੰ ਮਾਂਤੇ ਆ ਇਸ ਵਾਰ ਹਾਂਜੀ ਹਾਂਜੀ ਵਾਤਾ ਤੇ ਆ ਰੋ ਮਿਲ ਕੇ ਤਰੀਕੇ ਤੋਂ ਜਾਂਦਾ ਕਚੈਰੀ ਜਾਂਦਾ ਏ ਜੀ ਤੇ ਅੱਜ ਨਾ ਬੱਚਾ ਤਮਾਨ ਦੇ ਅਸੀਂ ਪ੍ਰੋਗਰਾਮ ਕਰਨਾ ਆਏ ਹਾਂ ਤੇ ਸਾਨੂੰ ਨੇ ਪਤਾ ਕੀ ਗੱਲ ਹੋਈ ਅਚਾਨਕ ਪੁਲਿਸ ਆਈ ਹੈ ਤੇ ਬਸ ਪਕੜਾ ਜੀ ਪੈ ਗਈ ਤੇ ਅਸੀਂ ਤਾਂ ਆਪ ਹੁਣ ਬਸ ਸਾਡਾ ਕੰਮ ਵਿੱਚ ਹੀ ਰਹਿ ਗਿਆ ਅਸੀਂ ਸਭ ਨੂੰ ਪੈਸੇ ਕੁਝ ਵੀ ਲੈਣੇ ਆ ਤੇ ਪੇਮੈਂਟ ਪੂਮੜ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਕਿ ਵੀ ਸਾਨੂੰ ਜਾਣ ਦੇਣ ਬਸ ਕੀ ਕਰਨਾ ਇਹੀ ਤੇ ਅਸੀਂ ਮੈਂ ਕਨਾਂ ਆਰਟਿਸਟ ਲੈ ਕੇ ਆਇਆ ਹਾਂ ਵੀ ਇਹ ਡੀਜਾ ਡੀਜੋ ਲਪਾਈਆ ਗਣਾ ਇਹਨਾਂ ਦਾ ਡਿਜੇ ਸੀ ਤੇ ਪ੍ਰੋਗਰਾਮ ਕਰ ਰਹੇ ਹਾਂ ਇਹ ਆਰਕੈਸਟਰਾ ਸੀ ਇਹ ਸੋਨਾ ਕੰਮ ਚ ਲੱਗਿਆ ਹੀ ਜਦੋਂ ਇਹ ਕੰਮ ਇਹ ਜੀ ਆਦੋਂ ਜ਼ਿਆਦਾ ਕੰਮ ਨਿਬੜ ਗਿਆ ਸੀ ਸਗਣ ਪੈ ਰਹੇ ਸੀ ਬੱਚੇ ਨੂੰ ਸਗਣ ਦੇ ਰਹੇ ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਇਹ ਗੱਲ ਹੋਈ ਇਹਨਾਂ ਪਹਿਲਾਂ ਸੇ ਇਹ ਕੀ ਪ੍ਰੋਗਰਾਮ ਸ਼ਾਰਡ ਰਹੀ ਹੈ ਉਹ ਬੰਦੇ بڑے بڑے ਵੀ ਆ ਪੁਲਿਸ ਦੇ ਇਹਦੇ ਪਤਾ ਨਹੀਂ ਸਾਨੂੰ ਨੂੰ ਜੇ ਪਤਾ ਸਾਨੂੰ ਇਤੋਂ ਹੀ ਹੈ ਇਹ ਵੀ ਇਹ ਮਤਲਬ ਕੀ ਪ੍ਰੋਗਰਾਮ ਹੀ ਆਪਣਾ ਵੱਡੇ ਦਾ ਹੀ ਤੇ ਆਪਾਂ ਡੀਜੇ ਸੈਟ ਅਪ ਹਾਂ ਪਰ ਨਾ ਲਾਈਵ ਟ੍ਰਿੰਗ ਹੋਈ ਸੀ ਹਾਂਜੀ ਇੰਨੇ ਕਿਤੇ ਵੀ ਕਿਹੜੀ ਜਗ੍ਹਾ ਤੇ ਇਹ ਆਪਣੇ ਐਸੇ ਇਸ਼ਾਰਡ ਰੀਮ ਜੀ ਇਹ ਚੱਲਦੇ ਇਹ ਚੱਲਦੇ ਵੀਰੇ ਸਗਣ ਭੈਂਡਿਆ ਸੀ ਇਹ ਆਪਣਾ ਕੀ ਉਹਦਾ ਨਾਮ ਆ ડીਜੇ ਮਤਲਬ ਕੀ ਸਾਡਾ ਬੰਦ ਕਰਵਾਇਆ ਸੀ ਉਹਨਾਂ ਨੇ ਕਿ ਉਹ ਆਂਦੇ ਵੀ ਸ਼ਿਕਨ ਪੈ ਰਿਹਾ ਵਾ ਤੇ ਮਤਲਬ ਕੀ ਬੰਦ ਕਰ ਦਿਓ ਇਹ ਬਾਅਦ ਚ ਸੁਪਰਚੈਸ਼ਨ ਆ ਗਈ ਜੀ ਤਾਂ ਨਹੀਂ ਹੋਸ ਗਈ ਹਾਂ ਜੀ ਹਾਂ ਜੀ ਕੀ ਤੇਨੇ ਬੰਦ ਕਰ ਦੋ ਸਰ ਹਾਂ ਜੀ ਹਾਂ ਜੀ ਬੰਦ ਕਰ ਦੋ ਤੁਸੀਂ ਲੈ ਲੀ ਤੇਲਾਸੀ ਤੇ ਮਤਲਬ ਕੀ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆਪਾਂ ਨੂੰ ਕੋਈ ਮਤਲਬ ਕੀ ਡਰੀ ਨਹੀਂ ਹੈ ਹਾਂਜੀ ਤੁਹਾਨੂੰ ਪਤਾ ਲੱਗਾ ਕੀ ਹਾਂਜੀ ਹਾਂਜੀ ਇਹ ਨਹੀਂ ਪਤਾ ਹਾਂਜੀ ਅੱਜ ਰੇਡ ਕੀਤੀ ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪ੍ਰਿੰਦ ਸੰਗੇ ਇੱਥੇ ਕਰੀਬ ਕੋਈ 25 ਦੇ 25 ਮੁਕਦਮੇ ਤੇ ਦਰਜ ਨੇ 307 ਵਗੈਰਾ ਦੇ 302 ਦੇ ਡਕੀਤੀਆਂ ਦੇ ਖੂਹਾਂ ਦੇ ਹਥਿਆਰਾਂ ਦੇ ਅੱਜ ਇਹ ਆਪਣੇ ਬੱਚੇ ਦਾ ਜਨਮ ਨੇ ਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕਿ ਹੋਇਆ ਨੂੰ ਰਿਹਾ ਹੋ ਕੇ ਆਏ ਨੂੰ ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ ਗਲਤ ਅੰਸਰ ਸੀਗੇ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ ਤੇ ਕੁਝ ਬਰਾਮਦ ਹੋਇਆ ਕੁਝ ਰਿਕਵਰੀ ਹੋਈ ਕੁਝ ਬ੍ਰਾਂਧ ਹੋਇਆ ਉਹਦੇ ਸਬੰਧੀ ਅਜੇ ਤਫਤੀਸ਼ ਜਾਰੀ ਆ ਤਸਦੀਕ ਜਾਰੀ ਆ ਜਿੰਨਾ ਬੰਦਿਆਂ ਕੋ ਅਸਲਾ ਵਗੈਰਾ ਮਿਲਿਆ ਕਿਉਂ ਲਾਇਸੈਂਸੀ ਆ ਕੇ ਉਤਰਾਵਾ ਮਿਲਿਆ ਵਾ ਪਰ ਉਹਨਾਂ ਦੇ ਕਈਆਂ ਨੇ ਕੋਲੇ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ ਇਸ ਕਰਕੇ ਤਫਤੀਸ਼ ਅਜੇ ਜਾਰੀ ਆ ਇਸ ਸਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ ਜਿਹੜੇ ਜਿਹੜੇ ਅਸਲੇ ਨਿੰਦੇ ਨੇ ਕਬਜ਼ੇ ਜੋ ਕਿੰਨੀ ਕੁ ਕੁਆਂਟੀਟੀ ਹੈ ਚਾਹੇ ਹਜੇ ਕਲੇਮ ਜੋ ਮੋਟੇ ਕਰਦੋਂ ਨਹੀਂ ਇਹਦੇ ਬਾਰੇ ਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ ਤਕਰੀਬਨ 6 ਪਾਰਟੀਆਂ ਵੱਖ-ਵੱਖ ਸਿਚੂਆ ਸਾਬਨ ਆਏ ਨੇ ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ ਇਹਦੀ ਮੈਂ ਕਵੈਂਟਰੀ ਨਹੀਂ ਦੱਸ ਸਕਦਾ ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ ਐੋ ਜੀ ਕੋਈ ਗੱਲ ਨਹੀਂ ਮਿਲੇ ਜ਼ਰੂਰ ਹੈ ਸ਼ੂਟਰ ਸਮੇਤ ਕਿੰਨੇ ਬੰਦੇ ਰੌਂਡ ਅਣੀ ਤੋਂ 6 ਬੰਦੇ ਆਪਾਂ ਗ੍ਰফতার ਕੀਤੇ ਆ ਜਿਹਦੇ ਵਿੱਚੋਂ ਕਿਸ ਦੀ ਸਤ ਗੁੰਜਾ ਕਰਾਂਗੇ ਕੋਈ 109 'ਚ ਵੀ ਕਰਾਂ ਜਿਹੜੇ ਸਹੀ ਨਹੀਂ ਦੱਸੇਗਾ ਇਹਨਾਂ ਕੋ ਗੈਸਲਾ ਮਿਲੇਗਾ ਉਹਨਾਂ ਤੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜਿਹੜਾ ਰਾਜੂ ਛੋਟਾ ਹੀ ਆ ਜਿਹੜੇ ਬਾਕੀ ਨੇ ਉਹ ਉਹ ਵੀ ਇੱਥੇ ਮਿਲੇ ਨੇ ਮਿਲਿਆ ਇੱਥੇ ਪ੍ਰਾਸ ਦੇ ਵਿੱਚੋਂ ਹੀ ਮਿਲਿਆ ਜੀ ਜਿਹਨਾਂ ਦੀ ਬਰੂਹੀ ਤੇ ਰਵਾਨਾ ਵੀ ਕੋਈ ਆਦੀ ਸ਼ੰਕਾ ਹੀ ਜਿਸ ਲਾਗੇ ਪੁਲਿਸ ਨੇ ਅਲਰਟੋਂ ਦਿੱਤੇ ਕਾਰਵਾਈ ਕੀਤੀ ਹੈ ਪਤਾ ਲੱਗਾ ਗਾਈ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਵਾ ਵੀ ਹੋਣਾ ਵਾ ਜੇ ਕੋਈ ਰਾਜੀਨਾਵ ਨਾਸੜਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ ਇਸ ਕਰਕੇ ਵੀ ਪੁਲਿਸ ਜਿਹੜੀ ਉਸ ਤਰਕ ਸੀ ਕਿੰਨੇ ਕੋ ਲੋਕ ਸੀ ਜਦੋਂ ਤੁਸੀਂ ਅੰਦਰ ਆਏ ਕਿੰਨੇ ਕੋ ਉੱਥੇ ਭੀੜ ਸੀ ਕਿੰਨੇ ਕੋ ਲੋਕ ਸਨ ਕੋਈ 100 200 ਆਦਮੀ ਹੋਊਗਾ 50 ਕੁ ਲੇਡੀਜ਼ ਹੋਣਗੇ ਤੇ ਕੋਈ ਐਹੋ ਜਿਹੀ ਵੈਪਨ ਵੀ ਮਿਲੇ ਜਿਹੜੇ ਸਪਸਟਿਕੇਟੀ کہہ ਸਕਦੇ ਆ ਜਾਂ ਕੁਝ ਲੇਟੈਸਟ ਮੈਂ ਆਪ ਜੀ ਨੂੰ ਬਾਰ ਬਾਰ ਦੱਸਣ ਰਿਹਾ ਵੀ ਇਹ ਇੱਕ ਤਰੀਕ ਦਾ ਵਿਸ਼ਾ ਤੁਸੀਂ ਕਮਾ ਕੇ ਗੱਲ ਉਹ ਹੀ ਲਾਉਂਦੇ ਜੇ ਫੇਰ ਘੜੀ ਮੁੜੀ ਇਹ ਗੱਲ ਕੋਈ ਨਹੀਂ ਜੋੜਿਆ ਲੰਗਾਬਾਦ ਉਹ ਦੱਸ ਉਹ ਦੱਸ ਤੇ ਮੈਂ ਮੈਨੇਜ ਰਹੀ ਇੱਥੇ ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲਖਾ ਸਿੰਘ ਆ ਪਿੰਡ ਸੰਗਿਆ ਤੋਂ ਉਹਨਾਂ ਨੇ ਬੁੱਕ ਰਾਇਆ ਵੀ ਸਾਡੀ ਬਾਣੇ ਪਾਰਟੀ ਸਰਪੰਚਾ ਧਮਾਲ ਆ ਇਹ ਠੀਕ ਹੈ ਜੀ ਅਸੀਂ ਉਹ ਲਗਭਗ 1,50,000 ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਸੀ ਕੋਈ ਟੱਕਰ ਨਹੀਂ ਆ ਬੜਾ ਵਾਸਰੇ ਜਿਵੇਂ ਰਸਤਾ ਪਾ ਲੇਦਾ ਲੱਗੇ ਆ ਤੇ ਇਹਦੇ ਖਾਣਾ ਲੱਗਾ ਸੀ ਤੇ ਬਾਅਦ ਪਤਾ ਲੱਗਾ ਜੀ ਸਾਰੇ ਬੰਦੇ ਆਜਾਓ ਬਾਹਰ ਆਜੋ ਕਿ ਪੁਲਸ ਆ ਗਈ ਪਰ ਹੁਣ ਕਿਸੇ ਕਾਰਨ ਕਾਰ ਤੇ ਪਤਾ ਕਿ ਪੁਲਸ ਕਿਉਂ ਆਈ ਆ ਤੇ ਕੀ ਨਹੀਂ ਇਹ ਗੱਲ ਦਾ ਸਾਰਾ ਪਤਾ ਕੋਈ ਨਹੀਂ ਆ ਹੁਣ ਜਿਹੜੇ ਲੋਕ ਅਧਰਮ ਕਰਦਾ ਬਚੇ ਰਹਿ ਗਏ ਦੇਖੋ ਪਿਓ ਬੱਚੇ ਰਹਿ ਗਏ ਜੀ ਹੁਣ ਸਾਰੇ ਚਲੇ ਚੁਰੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਉਦਾਂ ਕਿਸੇ ਨੇ ਖਾਦਾ ਕਿ ਨਹੀਂ ਖਾਦਾ ਏ ਉਹਨੇ ਉਹ ਰਾਤ ਸੁਤਿਲੀਆ ਨੇ ਮੈਂ ਨਏ ਬਾਰੇ ਮੈਂ ਬਤਾ ਰਿਹਾ ਜੀ ਜਿਹੜੀ ਆ ਉਸ ਤੇ ਫਲਾਸੀ ਕਰ ਕਰ ਬਰ ਉਹ ਉਹ ਹਦਦ ਤੋਂ ਸੁਵਿਖੋ ਕੋਈ ਖਬਰ ਕੋਈ ਇਤਲਾਹ ਹੋਵੇ ਤਾਂ ਇਹ ਬੁਲਸਾਈ ਕਿ ਕੋ ਹਦਦ ਇਤਲਾਹ ਹੋਵੇ ਕੋ ਬੰਦਾ ਇੱਥੇ ਪਹਿ ਨਜ਼ਾਇਜ਼ ਆ ਗਿਆ ਹੋ ਜਾਂ ਜੰਗ ਜੰਗ ਇਹੋ ਜਿਹਾ ਪਤਾ ਨਹੀਂ ਸਾਨੂੰ ਉਹ ਸਾਰਾ ਬਰ ਡੀਜੇ ਕਰ ਰ ਸਭ ਉੱਥੇ ਖਾਣਾ ਕਿੱਥੇ ਰਹਿ ਗਿਆ ਤੇ ਡੀਜੇ ਹਾਂਜੀ ਚੱਲਿਆ ਜੀ ਡੀਜੇ ਪਾਰਟੀ ਵੱਲੋਂ ਹੀ ਖਾਣਾ ਵਗੈਰਾ ਇਹ ਸਾਰਾ ਪਾਰਟੀ ਵੱਲੋਂ ਹੀ ਕੋਸਕ ਕੇ ਜਾਂ ਲੋਕਾ ਖਾਦਾ ਕੇ ਜਾਂ ਨਹੀਂ ਖਾਦਾ 85 ਲੈ ਕੇ ਜਾਂਦੇ ਨੇ ਬਾਕੀ ਹਾਂ ਜਿਹਨੇ ਬੰਦੇ ਗਿਆ ਜੀ ਸਾਰੇ ਤਸਲੇ ਲਏ ਜਾਂਦੇ ਆ ਤੇ ਬਾਕੀ ਇਹ ਆ ਵੀ ਸਾਡੇ ਉਹਦੇ ਪੈਸੇ ਨੂੰ ਇਹੋ ਜਿੱਥੇ ਤਸਲੇ ਲੈ ਸਕਦੇ ਜਿੱਦਾਂ ਉਹ ਸਾਡੇ ਬੋਸ ਨੂੰ ਤੇ ਜਿੱਥੇ ਤਸਲੇ ਨਾਲੇ ਕਹਿੰਦੇ ਟੇਬਲ ਵੇਖਣੇ ਲਾਏ ਵੇਖੋ ਸੋਹੇ ਆਖਰੇ ਜਾਂ ਵੇਖੋ ਜੇ ਤੱਕ ਦੇਖਦਾ ਜੋ ਜੋ ਤਸਲੀ ਕਰਨੀ ਕਰੋ ਕੋਈ ਗੱਲ ਅੰਦਰੂਨੀ ਸੁਰੂਦ ਤਿਆਰ ਹੈ ਅਗੇ ਦੇਖੋ ਇਹ ਕੋਵਿਡ ਗਾਰ ਨਾਲ ਕਰਨਾ ਸਰਕਾਰ ਅਗਲੇ ਬਾਰੇ ਪੁੱਛਿਆ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਰੰਗਾਬਾਦ ਵਿਖੇ ਇੱਕ ਮੈਰਿਜ ਪ੍ਰੋ ਪੈਲਸ ਵਿੱਚ ਬੱਚੇ ਦਾ ਤਮਾਨ ਕੀਤਾ ਜਾ ਰਿਹਾ ਸੀ ਜਿਸ ਤੇ ਕੀ ਪੁਲਿਸ ਵੱਲੋਂ ਦਬਜ ਦਿਨਿਆ ਆ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ ਰਿਸ਼ਤੇਦਾਰ ਆਏ ਸਨ ਉਹ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਭ ਨੂੰ ਉਹਨਾਂ ਵਿੱਚ ਹੜਕਮ ਬਚ ਗਿਆ ਔਰ ਜਿ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪਹਿਲਾਂ ਸੋਇਚੇ ਜਿਹੜਾ ਪ੍ਰੋਗਰਾਮ ਸੀਗਾ ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਤੁਮ ਹਨ ਮਨਾਇਆ ਜਾ ਰਿਹਾ ਸੀਗਾ ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕੀ ਰਾਜੂ ਸ਼ੂਟਰ ਨਾਮ ਦਾ ਇੱਕ ਮਲਜ਼ਮ ਹੈ ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕੱਦਮੇ ਦਰਜ ਹਨ ਜਿਨ੍ਹਾਂ ਵਿੱਚ ਬੈਂਕ ਡਕਾਟੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਰੋਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ ਇਸ ਸੂਚਨਾ ਦੇ ਆਧਾਰ ਉਪਰ ਪੁਲਿਸ ਨੂੰ ਬਿਲੀ ਸੂਚਨਾ ਮਿਲੀ ਸੀ ਕਿ ਇਸ ਬੈਲੰਸ ਵਿੱਚ ਅੱਜ ਉਸਦੇ ਬੱਚੇ ਦਾ ਜਿਹੜਾ ਧਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਉਸਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸਤੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਉ ਭਗਤ ਕਰਨ ਵਾਸਤੇ ਡੀ ਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਗੀ ਇੰਤਜ਼ਾਮ ਕੀਤੇ ਗਏ ਸਨ ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਲਈ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਨੂੰ ਇਸੇ ਦਸਤਕ ਦੇ ਦਿੱਤੀ ਗਈ 6 ਟੀਮਾਂ 6 ਥਾਣਿਆਂ ਦੀਆਂ ਟੀਮਾਂ ਤੋਂ ਸਹੀ ਇਹ ਸਟਾਫਸ ਵੀ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕੀ ਅੰਦਰ ਲੋਕ ਸਨ ਔਰ ਦੱਸਿਆ ਜਾਦਾ ਹੈ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਤਨਾਵ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀ ਨਾਮਾ ਵੀ ਅਜ ਹੁਣ ਆਸੀ ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਹੋ ਜਾ ਦਿੱਤਾ ਜਾ ਸਕਦਾ ਹੈ ਜਿਸ ਦੀ ਪੁਲਿਸ ਨੇ ਇਤਿਆਤਨ ਵਰਤਦੇ ਹੋਇਆ ਹੈ ਤੇ 6 ਥਾਣਿਆਂ ਦੀਆਂ ਟੀਮਾਂ ਸਵੇਰ ਤੋਂ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਦੇ ਪੁਲਿਸ ਨੂੰ ਕਹਿਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਨੂੰ ਦੱਸਿਆ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ ਸ਼ੱਕੀ ਜਿਹੜੇ ਮੁਲਜ਼ਮ ਹਨ ਉਹਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਔਰ ਉਹਨਾਂ ਕੋਲ ਸ਼ਾਇਦ ਕਰੀਬ ਜਿਹੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਿਆ ਨਾ ਹਾਲਾਂਕਿ ਉਹ ਲੈਸੈਂਸੀ ਹਨ ਜਾਂ ਨਹੀਂ ਉਸ ਦੀ ਪੁਲਿਸ ਉਹਨਾਂ ਚਾਂਚ ਕਰਦਾ ਗੱਲ ਕਹੀ ਗਈ ਹੈ ਔਰ ਬਿਕਨਾ ਹੈ ਕਿ ਇਸ ਦੌਰਾਨ ਜਿਹੜੇ ਇੱਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ ਉਸ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕੀ ਕਈ ਤਰ੍ਹਾਂ ਦੇ ਰੋਸ ਲਾਏ ਜਾ ਰਹੇ ਹਨ ਔਰ ਇੱਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕਿ ਮੁਲਜ਼ਮ ਸੀਗਾ ਉਸ ਦੇ ਸਮੇਤ ਕਰੀਬ ਅੱਧੀ ਦਰਜਣ ਜਿਹੜੇ ਵਿਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਦੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਪਰਚਾ ਦਰਜ ਕੀਤਾ ਜਾਵੇਗਾ ਰਮਨ ਚਾਵਲਾ ਜਗਮਨੀ ਟੀਵੀ ਤਰੰਤਾਰਨ ਈਗੋ ਤੋਂ ਵੀ ਇਸ ਮਾਰਾ ਨੋ ਗੋਲੀ ਬਣਾ ਕੋਖੜੀ ਮਿਲਿਆ ਜੀ ਵੀ ਪ੍ਰੋਗਰਾਮ ਵੀ ਰਾਜੂ ਵੀ ਤਾਂ ਕੋਖੜੀ ਮਿਲਿਆ ਜੇ ਉਹਨੂੰ ਐਵੇਂ ਲੈ ਗਏ ਜਿਨ੍ਹਾਂ ਨੂੰ ਮਿਲਿਆ ਉਹ ਠੀਕ ਆ ਬਾਕੀ ਉਹ ਤੋਂ ਕੋਖੜੀ ਮਿਲਿਆ ਤਰਾਸ਼ੀ ਤਰਾਸ਼ੀ ਜਿੱਤੀ ਆਉਂਦੇ ਪੁੱਤਾਂ ਹੋ ਜਾਂਦੇ ਪ੍ਰੋਗਰਾਮ ਹਾਂ ਜੀ ਉਹਦਾ ਮਾਣ ਹੀ ਉਹਦੇ ਪੁੱਤਾਂ ਕੋਖੜੀ ਉਹ ਤਾਂ ਮਿਲਿਆ ਉਹਨੇ ਵਿਚਾਰੇ ਨੇ ਰੀਜਾ ਲਈ ਆਪਣੇ ਪੁੱਤ ਦੇ ਹਾਂ ਜੀ ਰਾਜੂ ਵੀ ਰਾਜੂ ਵੀ ਰਾਜੂ ਵੀਰ ਦੇ ਮੁੰਡੇ ਦਾ ਤਾਂ ਮਾਣ ਹੀ ਸੰਘਿਆ ਦੋ ਹਾਂਜੀ ਉਹਨਾਂ ਨੂੰ ਕੋਖ ਨਹੀਂ ਮਿਲਿਆ ਜਿੰਨਾਂ ਨੂੰ ਮਿਲਿਆ ਉਹਨਾਂ ਨੇ ਆਪਾਂ ਨੂੰ ਕੋਈ ਕਹਿ ਨਹੀਂ ਸਾਤੇ ਪਰ ਉਹ ਤੋਂ ਕੋਖ ਨਹੀਂ ਮਿਲਿਆ ਉਹਨੂੰ ਛੱਡ ਦੋ ਆਪਾਂ ਇਹ ਹੁੰਦੇ ਤੋਂ ਕੋਖ ਇਹ ਛਗਣਿਆ ਮਾਰਾ ਇਹਨੇ ਕੋਸ਼ਿਸ਼ ਕੀਤੀ ਆ ਇਹ ਇਹਦੇ ਕੋਖ ਨਹੀਂ ਮਿਲਿਆ ਉਹਨੂੰ ਅਰ ਜਿਹ ਤੋਂ ਉਹਨੂੰ ਕੋਖ ਮਿਲਿਆ ਤੇ ਮਾਰਾ ਹੱਡੀ ਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ ਆ ਜਿੰਨੇ ਕਾਲਾ ਕਰੋ ਵਾਹ ਭਾਈ ਕੋਖ ਨਹੀਂ ਮਿਲਿਆ ਤੇ ਚਾਵਣਾ ਕੀਤਾ ਜੇ ਮਹੀਨਾ ਨਹੀਂ ਤੇ ਘਰ ਵਾਲੀ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ ਵੀ ਨਾ ਹੋਇਆ ਜੇ ਜਿਹਦੇ ਕੋਲੇ ਫੜਿਆ ਉਹਦੇ ਨਾਲ ਤੂੰ ਹੀ ਪੁੱਗ ਤਾ ਉੱਤੋਂ ਕੀ ਲੈਣਾ ਮਨੂ ਜੀ ਦੇ ਕੋਲੋਂ ਫੜਿਆ ਹੈ ਪਹਿਲਾਂ ਜੇ ਨੰਮੀਨਾ ਨਹੀਂ ਹੋਇਆ ਜੇ ਆਏ ਨੂੰ ਉਹ ਮੇਰੇ ਨਾਲ ਮੰਨ ਪੀ ਇੱਕ ਹੀ ਗਾਮ ਤੁਹਾਡੇ ਪਿੰਡ ਦਾ ਕੀ ਨਾਮ ਉਹਦਾ ਨਾ ਰਾਜੂ ਕਹਿੰਦੇ ਉਹਦਾ ਅੱਜ ਵੀ ਅੱਜ ਮੁੰਡੇ ਦਾ ਤਮਾਨ ਕੀਤਾ ਅੱਜ ਪੁਲਿਸ ਕਿਉਂ ਆਈ ਸੀ ਕਿੰਨੇ ਪਪਾਈ ਨੇ ਹਾਨੂੰ ਪਤਾ ਨਹੀਂ ਕੀ ਗੱਲ ਬਣੀ ਆਵੇਂ ਚੱਲਦਾ ਚੱਲਣਿਆ ਸ਼ਗੰਦੇਂ ਡੈ ਸੀ ਨਹੀਂ ਅਜੇ ਪਾਣੀ ਹੋਇਆ ਨਹੀਂ ਉਹ ਸਾਰਾ ਉਹ ਸਾਰਾ ਬਿਚਰੀ ਹੜਾ ਰੋਟੀ ਬਲੀ ਪਹਿਲਾ ਬਰਬਾਦ ਹੋ ਗਿਆ ਉਹ ਕਿੱਥੋਂ ਰਹੀ ਭਰਨਾ ਦੱਸੋ ਸਾਨੂੰ ਮਾਰਾ ਹਾਂਜੀ ਮੇਰੇ ਮਾਰਾ ਚਾਚੇ ਦਾ ਮੁੰਡਾ ਹਾਂ ਮੈਂ ਉਹਦੇ ਤਾਇਸ ਦਾ ਮੁੰਡਾ ਠੀਕ ਆ ਹਾਂਜੀ ਮੰਗੇ ਉਹ ਆਡੀ ਮਾਰਾ ਖਾਲੀ ਹੱਤੀ ਕੋਕਰੀਓ ਤੋ ਮਿਲਿਆ ਮਾਰਾ ਨੂੰ ਛੱਡੋ ਉਹਨੂੰ ਆਡੀ ਉਹ ਮੰਗ ਜਿਓ ਹੋਰ ਜੀਵਾ ਮਾਰਾ ਬਹੁਤ ਚਿਰ ਬਾਅਦ ਆਇਆ ਜੀ ਉਹਨੂੰ ਛੱਡੋ ਖੜਾ ਅਮੇ ਤਕੜਾ ਕਰੂ ਵੀ ਇਸ ਨਾਲ ਉਹ ਨਿਗਾਹਿਆ ਪੋਤੋਂ ਦਾ ਅਮੇ ਪੇਰ ਮੁੰਡਾ ਜਦੋਂ ਆਇਆ ਦੋੜੀ ਅੱਤੇ ਆ ਗਈ ਨਾ ਮੀਨਾ ਆਜਾ ਆਜੋ ਆਹ ਬੋ ਕਾਕਾ ਇਹਨਾ ਨੀ ਕਿੱਥੇ ਟੱਡਾ ਕਰ ਲਈ ਹੁਣ ਲੱਗੇ ਪਤਾ ਨਹੀਂ ਕਿੱਥੇ ਲੱਗੇ ਗਏ ਨਾ ਲੱਗੇ ਹਾਂਜੀ ਲੱਗੇ ਪਤਾ ਨਹੀਂ ਕਿੱਥੇ ਗਏ ਹਾਂ ਲੱਗੇ ਸਗਲ ਤੇਰੀ ਤੇ ਉਹ ਚੰਦ ਵਿੱਚ ਆਖ ਅੱਜ ਤੈਨੂੰ ਉਹਨਾਂ ਤਲਾਸੀ ਕੀਤੀ ਜੱਗ ਜਿਆ ਅਲੀੜਿਆਂ ਦੀ ਸਾਡੀ ਆਂਦੀ ਟੀੜਿਆਂ ਦੇ ਮਾਰੀ ਪੂਰੀ ਪਹੁੰਚ ਮਾ ਹੈ ਅਹੀਂ ਆਏ ਆਪਣੇ ਹੌਕਸ ਅਕਲ ਲਗਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆਏ ਗਿਆ ਤੇ ਇਤਰਾਹ ਹੈ ਕਿ ਥੋੜੀ ਕਰ ਸਕਦੇ ਅਹੀਂ ਦੇ ਹੋ ਆਖਿਆ ਵੀ ਵੀਰਾ ਕਰੋ ਤਲਾਸੀ ਜਿੰਨੀ ਤੁਮਰ ਜੀ ਮਿਲਿਆ ਦੇਖੋ ਮੰਮੀ ਤੁਹਾਡਾ ਕੀ ਨਾਮ ਕੀਆ ਮੇਰਾ ਨਾਸਤ ਕੀ ਗੱਲ ਬਾਤ ਹੋਈ ਸਾਰੀ ਕੋ ਨਹੀਂ ਹੋਇਆ ਇਹਦਾ ਹੀ ਯਾਰ ਦੇ ਕੰਮ ਹੋਈ

ਜੋ ਮੰਨਤੇ ਆ ਅਸ ਵਾਰ ਹਾਂਜੀ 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 ਤਰੀਕੇ ਪਹੁੰਚ ਜਾਂਦਾ ਕਚਰੀ ਜਾਂਦਾ ਜੀ ਤੇ ਅੱਜ ਨਾ ਬੱਚਾ ਤਮਾਨ ਦੇ ਅਸੀਂ ਪ੍ਰੋਗਰਾਮ ਕਰਨਾ ਆਏ ਹਾਂ ਤੇ ਸਾਨੂੰ ਨੇ ਪਤਾ ਕੀ ਗੱਲ ਹੋਈ ਅਚਾਨਕ ਪੁਲਿਸ ਆਈ ਹੈ ਤੇ ਬਸ ਪਕੜਾ ਜੀ ਪੈ ਗਈ ਤੇ ਅਸੀਂ ਤੇ ਆਪ ਹੁਣ ਬਸ ਸਾਡਾ ਕੰਮ ਵਿੱਚ ਹੀ ਰਹਿ ਗਿਆ ਅਸੀਂ ਜਗੋਂ ਪੈਸੇ ਪੁੱਛੇ ਵੀ ਲੈਣੇ ਆ ਤੇ ਪੇਮੈਂਟ ਫੋਰਮਡ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਕਿ ਵੀ ਸਾਨੂੰ ਜਾਣ ਦੇਣ ਬਸ ਕੀ ਕਰਨਾ ਇਹੀ ਤੇ ਨਹੀਂ ਮੈਂ ਕਨਾ ਆਰਟਿਸਟ ਲੈ ਕੇ ਆਇਆ ਹਾਂ ਵੀ ਇਹ ਡੀਜੇ ਲਪਾਈਏ ਨੇ ਇਹਨਾਂ ਦਾ ਡੀਜੇ ਸੀ ਤੇ ਪ੍ਰੋਗਰਾਮ ਕਰ ਰਹੇ ਹਾਂ ਇਹ ਆਰਕੈਸਟਰਾ ਸੀ ਜਿਹਦਾ ਕੰਮ ਚੱਲ ਗਿਆ ਹੀ ਜਦੋਂ ਇਹ ਕੰਮ ਇਹ ਜੀ ਆਦੋਂ ਜ਼ਿਆਦਾ ਕੰਮ ਨਿਬੜ ਗਿਆ ਸੀ ਸਗਣ ਪੈ ਰਹੇ ਸੀ ਬੱਚੇ ਨੂੰ ਸਗਣ ਦੇ ਰਹੇ ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਇਹ ਗੱਲ ਹੋਈ ਜੀ ਜਿਹੜਾ ਪਹਿਲਾਂ ਸੀ ਇਹ ਪ੍ਰੋਗਰਾਮ ਸ਼ਾਡ ਡਰੀਮ ਉਹ ਬੰਦੇ بڑے بڑے ਵੀ ਆ ਪੁਲਿਸ ਦੇ ਇਹ ਜੀ ਪਤਾ ਨਹੀਂ ਸਾਨੂੰ ਨੂੰ ਜੇ ਪਤਾ ਸਾਨੂੰ ਇਤੋਂ ਹੀ ਹੈ ਕਿ ਇਹ ਵੀ ਇਹ ਮਤਲਬ ਕੀ ਪ੍ਰੋਗਰਾਮ ਹੀ ਆਪਣਾ ਵੱਡੇ ਦਾ ਹੀ ਤੇ ਆਪਾਂ ਡੀਜੇ ਸੈਟ ਅਪ ਆਪਾਂ online ਲਿੰਕਿੰਗ ਹੋਈ ਸੀ ਹਾਂਜੀ ਇੰਨੇ ਕਿੱਥੇ ਹੋਈ ਸੀ ਕਿਹੜੀ ਜਗ੍ਹਾ ਤੇ ਇਹ ਆਪਣੇ ਐਸੇ ਹਿਸਾ ਸ਼ਾਡ ਡਰੀਮ ਜੀ ਉਹ ਬਾਤ ਚਲਦੇ ਨੂੰ ਇਹ ਚੱਲਦੇ ਵੀਰੇ ਸਗਣ ਭੈਂਡਿਆ ਸੀ ਇਹ ਆਪਣਾ ਜੀ ਉਹਦਾ ਨਾਮ ਆ ડીਜੇ ਮਤਲਬ ਕੀ ਸਾਡਾ ਬੰਦ ਕਰਵਾਇਆ ਸੀ ਉਹਨਾਂ ਨੇ ਕਿ ਉਹ ਆਂਦੇ ਹੀ ਪੀ ਸੱਗ ਪੈ ਰਿਹਾ ਵਾ ਤੇ ਮਤਲਬ ਕੀ ਬੰਦ ਕਰ ਦਿਓ ਇਹ ਬਾਅਦ ਚ ਸੁਪਰਚੈਸਨ ਆ ਗਈ ਇਹ ਹਨੀ ਹੋਸ ਗਈ ਹਨੀ ਹਨੀ ਕੀ ਕਹਿੰਦੇ ਬੰਦ ਕਰ ਦੋ ਹਾਂਜੀ ਹਾਂਜੀ ਬੰਦ ਕਰ ਦੋ ਬਸ ਲੈ ਲੀ ਤੇਲਾਸੀ ਤੇ ਮਤਲਬ ਉਹ ਕੀ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆਪਾਂ ਨੂੰ ਕੋਈ ਮਤਲਬ ਕੀ ਡਾਰੀ ਨਹੀਂ ਹੈ ਹਾਂਜੀ ਤੁਹਾਨੂੰ ਪਤਾ ਲੱਗਾ ਕੀ ਹਾਂਜੀ ਹਾਂਜੀ ਇਹ ਨਹੀਂ ਬੜਾ ਹਾਂਜੀ ਅੱਜ ਇਹ ਰੇਡ ਕੀਤੀ ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਗੇ ਇੱਥੇ ਕਰੀਬ ਕੋਈ 25 ਦੇ 25 ਮੁਕਦਮੇ ਤੇ ਦਰਜ ਨੇ 307 ਵਗੈਰਾ ਦੇ 302 ਦੇ ਡਕੀਤੀਆਂ ਦੇ ਘੂਆਂ ਦੇ ਹਥਿਆਰਾਂ ਦੇ ਅੱਜ ਇਹ ਆਪਣੇ ਬੱਚੇ ਦਾ ਜਨਮ ਦਿਨ ਇਹ ਮਨਾਉਣਾ ਸੀ ਇੱਥੇ ਪੈਰਸ ਦੇ ਵਿੱਚ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕਿ ਹੋਇਆ ਉਹਨੂੰ ਰਿਹਾ ਹੋ ਗਿਆ ਇਹਨੂੰ ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ ਗਲਤ ਅੰਸਰ ਸੀਗੇ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ ਇਸ ਕਰਕੇ ਆਪਾਂ ਇਸ ਪੈਰਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ ਤੇ ਕੁਝ ਬਰਾਮਦ ਹੋਇਆ ਕੁਝ ਰਿਕਵਰੀ ਹੋਈ ਉਜ ਬ੍ਰਾਂਧ ਹੋਇਆ ਉਹਦੇ ਸਬੰਧੀ ਅਜੇ ਤਪਤੀ ਜਾਰੀ ਆ ਤਸਦੀਕ ਜਾਰੀ ਆ ਜਿੰਨਾ ਬੰਦਿਆਂ ਕੋ ਅਸਲਾ ਵਗੈਰਾ ਮਿਲਿਆ ਕਿਉ ਲਿਸੈਂਸੀ ਆ ਕਿ ਉਤਰਾਵਾ ਮਿਲਿਆ ਵਾ ਪਰ ਉਹਨਾਂ ਦੇ ਪਿਆਨੇ ਕੋਲੇ ਵੀ ਕਿਹਾ ਵੀ ਸਾਡੇ ਲਿਸੈਂਸੀ ਨੇ ਇਸ ਕਰਕੇ ਤਪਤੀ ਜਾਰੀ ਆ ਇਸ ਸਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ ਜਿਹੜੇ ਜਿਹੜੇ ਅਸਲੇ ਹਿੰਦੂ ਨੇ ਕਬਜ਼ੇ ਜੋ ਕਿੰਨੀ ਕੁ ਕੁਆਂਟੀਟੀ ਹੈ ਚਾਹੇ ਹਜੇ ਕਲੇਮ ਜੋ ਮੋਟੇ ਕਰਦਣ ਨਹੀਂ ਇਹਦੇ ਬਾਰੇ ਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ ਤਕਰੀਬਨ 6 ਪਾਰਟੀਆਂ ਵੱਖ-ਵੱਖ ਸਿਚੂਏਸ਼ਨਾਂ ਆਏ ਨੇ ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ ਇਹਦੀ ਮੈਂ ਕੁਆਂਟਰੀਂਗ ਦੱਸ ਸਕਦਾ ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ ਐੋ ਜੀ ਕੋਈ ਗੱਲ ਨਹੀਂ ਮਿਲੇ ਜ਼ਰੂਰ ਹੈ ਸ਼ੂਟਰ ਸਮੇਤ ਕਿੰਨੇ ਬੰਦੇ ਰਾਊਂਡ ਹੋ ਗਏ ਅਣੀ ਤੋਂ 6 ਬੰਦੇ ਆਪਾਂ ਲਿਫਤਾਰ ਕੀਤੇ ਆ ਜਿਹਦੇ ਵਿੱਚੋਂ ਕਿਸ ਦੀ 57 ਕਰਾਂਗੇ ਕੋਈ 109 'ਚ ਵੀ ਕਰਾਂ ਜਿਹੜੇ ਸਹੀ ਨਹੀਂ ਦੱਸੇਗਾ ਇਹਨਾਂ ਕੋ ਕੋ ਹਸਲਾ ਮਿਲੇਗਾ ਉਹਨਾਂ ਤੇ ਵੰਡ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜਿਹੜੇ ਰਾਜੂ ਛੋਟੇ ਆ ਜਿਹੜੇ ਬਾਕੀ ਨੇ ਉਹ ਉਹ ਵੀ ਇੱਥੇ ਮਿਲੇ ਨੇ ਜਿਹੜੇ ਮੜੇ ਆਪਣੇ ਆਪ ਦੇ ਵਿੱਚੋਂ ਹੀ ਮੜਿਆ ਜੀ ਪਹਿਲਾਂ ਜਿਹਦਾ ਦੇ ਵਿਰੋਧੀ ਤੇ ਰਵਾਨਾ ਵੀ ਕਿਸੇ ਆਮੀ ਸ਼ੰਕਾ ਹੀ ਜਿਸ ਲਾਗੇ ਪੁਲਿਸ ਨੇ ਅਲਰਟ ਹੋ ਕੇ ਤੇ ਕਾਰਵਾਈ ਕੀਤੀ ਹੈ ਪਤਾ ਲੱਗ ਗਈ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਮਾ ਵੀ ਹੋਣਾ ਵਾ ਜੇ ਕੋਈ ਰਾਜੀਨਾਮਾ ਨਾਸਟਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ ਇਸ ਕਰਕੇ ਵੀ ਪੁਲਿਸ ਜਿਹੜੀ ਉਸ ਤਰਕ ਸੀ ਕਿੰਨੇ ਕੋ ਲੋਕ ਸੀ ਜਦੋਂ ਤੁਸੀਂ ਅੰਦਰ ਆਏ ਕਿੰਨੇ ਕੋ ਉੱਥੇ ਭੀੜ ਸੀ ਕਿੰਨੇ ਕੋ ਲੋਕ ਸਨ ਕੋਈ 100 200 ਆਦਮੀ ਹੋਗਾ 50 ਕੁ ਲੇਡੀਜ਼ ਹੋਣਗੇ ਤੇ ਕੋਈ ਇਹੋ ਜਿਹੀ ਵੈਪਨ ਵੀ ਮਿਲੇ ਜਿਹੜੇ ਸਸਤੇ ਕਿਤੇ ਕਿਤੇ ਆ ਸਕਦੇ ਆ ਜਾਂ ਕੁਝ ਲੇਟੈਸਟ ਮੈਂ ਆਪ ਜੀ ਨੂੰ ਬਾਰ ਬਾਰ ਦੱਸਣ ਰਿਹਾ ਵੀ ਇਹ ਇੱਕ ਤਰੀਕਾ ਦਾ ਵਿਸ਼ਾ ਤੁਸੀਂ ਕਮਾ ਕੇ ਗੱਲ ਉਹ ਹੀ ਲਿਆਉਂਦੇ ਜੇ ਫੇਰ ਘੜੀਮੁੜੀ ਇਹ ਗੱਲ ਕੋਈ ਨਹੀਂ ਜੋੜਾ ਲੰਗਾਬਾਦ ਉਹ ਦਸ ਰੋੜ ਦਾ ਰੋਡ ਤੇ ਆ ਤੇ ਮੈਂ ਮੈਨੇਜ ਰਹੀ ਇੱਥੇ ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲਖਾ ਸਿੰਘ ਆ ਪਿੰਡ ਸੰਗਿਆ ਤੋਂ ਉਹਨਾਂ ਨੇ ਬੁੱਕ ਰਾਇਆ ਵੀ ਸਾਡੀ ਬੜੀ ਪਾਰਟੀ ਸਾਰੇ ਬੱਚੇ ਧਮਾ ਲਿਆ ਇਹ ਠੀਕ ਹੈ ਜੀ ਅਸੀਂ ਉਹ ਲਗਭਗ 1.50 ਲੱਖ ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਹੈ ਕੋਈ ਟੱਕਰ ਨਹੀਂ ਆ ਬੜਾ ਜਿਵੇਂ ਰਸਤਾ ਪਾ ਲੱਗਾ ਲੱਗੇ ਆ ਤੇ ਇਹ ਖਾਣਾ ਲੱਗਾ ਸੀ ਤੇ ਬਾਅਦ ਪਤਾ ਲੱਗਾ ਜੀ ਸਾਰੇ ਬੰਦੇ ਆ ਗਏ ਬਾਹਰ ਆ ਗਏ ਪੁਲਿਸ ਵਾਲਾ ਆ ਗਈ ਪਰ ਹੁਣ ਇਹ ਕਾਰ ਦੇ ਬਤਾ ਪੁਲਿਸ ਕਿਉਂ ਆਈ ਹੈ ਤੇ ਕੀ ਨਹੀਂ ਇਹ ਗੱਲ ਦਾ ਸਾਰਾ ਪਤਾ ਕੋਈ ਨਹੀਂ ਹੈ ਹੁਣ ਜੇ ਗੋਰਮ ਕਦਮ ਕਰਦਾ ਵਿਛੇ ਰਹਿ ਗਏ ਦੇਖੋ ਪਿਓ ਬੱਚੇ ਰਹਿ ਗਏ ਜੀ ਹੁਣ ਸਾਰੇ ਚਲੇ ਚੁਰੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਦਾ ਕਿ ਨਹੀਂ ਖਾਦਾ ਏ ਉਹਨੇ ਉਹ ਲਾ ਸੋ ਚਲੀ ਆ ਨਾ ਮੈਂ ਇਹ ਬਾਰੇ ਨੂੰ ਬਣਾ ਰਹੀ ਜੀ ਕੋਈ ਚੈੱਕ ਜਿਹੜੀ ਆ ਉਸ ਚੱਕ ਫਲਾਸੀ ਕਰ ਕਰ ਬਰ ਕਰ ਉਹ ਉਹ ਹਦਲ ਪੁੱਛ ਨਵੀਂ ਕੋਈ ਖਬਰ ਕੋਈ ਇਤਲਾਹ ਹੋਵੇ ਤਾਂ ਆਏ ਬੋਲ ਸਾਈ ਦੇਖੋ ਹਦਲ ਤਲਾਹ ਹੋਵੇ ਕੋਈ ਬੰਦਾ ਇੱਥੇ ਕਹੇ ਨਜ਼ਾਇਜ਼ ਆ ਗਿਆ ਹੋ ਜਾਂ ਜਗ ਜਗ ਇਹੋ ਜਿਹਾ ਪਤਾ ਨਹੀਂ ਸਾਨੂੰ ਸਾਰਾ ਬੰਦਾ ਡੀਜੇ ਕਰ ਰ ਸਭ ਉੱਥੇ ਖਾਣਾ ਵਿੱਚੇ ਰਹਿ ਗਿਆ ਇਹ ਡੀਜੇ ਹਾਂਜੀ ਚੱਲਿਆ ਜੀ ਡੀਜੇ ਪਾਰਟੀ ਵੱਲੋਂ ਹੀ ਖਾਣਾ ਵਗੈਰਾ ਸਾਰਾ ਪਾਰਟੀ ਵੱਲੋਂ ਹੀ ਕੋਸਕ ਕੇ ਜਾਂ ਲੋਕਾ ਖਾਦਾ ਕੇ ਜਾਂ ਨਹੀਂ ਖਾਦਾ 85 ਲੈ ਨਹੀਂ ਜਾਂਦੇ ਤੇ ਬਾਕੀ ਜਿੰਨੇ ਬੰਦੇ ਗਏ ਸਾਰੇ ਤਰਸ ਲੈ ਜਾਂਦੇ ਆ ਤੇ ਬਾਕੀ ਇਹ ਆ ਵੀ ਸਾਡੇ ਨਾਲ ਪੈਸੇ ਨੂੰ ਇਹੋ ਜਿਹਾ ਜਿੱਥੇ ਤਰਸ ਲੈ ਸਕਦੇ ਜਿੱਥੇ ਹੋ ਸਕਦੇ ਬੋਸ ਨੂੰ ਤੇ ਜਿੱਥੇ ਤਰਸਾਰੇ ਕਹਿੰਦੇ ਟੇਬਲ ਵੇਖ ਰਹੇ ਨੇ ਆਏ ਵੇਖੋ ਉਹ ਵੇਖ ਰਹੇ ਜਾਂ ਵੇਖੋ ਜੇ ਤਾਂ ਦੇਖਦਾ ਜੋ ਜੋ ਤਰਸੀ ਕਰਨੀ ਕਰੋ ਕੋਈ ਗੱਲ ਤੇ ਜਿਹੜੇ ਸਿਉਬ ਤੇ ਆ ਰਹੇ ਆ ਅੱਜ ਦੇਖੋ ਇਹ ਕੋਵਿਡ ਕਰਮੇ ਕਰਨਾ ਸਰਕਾਰ ਅਗਲੇ ਬਾਰੇ ਪੁੱਛ